ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਵੀਡੀਓ ਬਣਾਉਣ ਨੂੰ ਵੈਸੇ ਜੀ ਨਹੀਂ ਸੀ ਕਰਦਾ, ਪਰ ਮਨ ਜਿਹਾ ਨਹੀਂ ਸੀ ਲੱਗ ਰਿਹਾ। ਮੈਂ ਸੋਚਿਆ ਮੈਂ ਕਿਹਾ ਛੋਟੀ ਜਿਹੀ ਬਣਾ ਲੈਂਦੇ ਹਾਂ, ਜਿੰਨੀ ਕੁ ਵੀਡੀਓ ਬਣੀ, ਕਿਉਂਕਿ ਆਦਤ ਬਣੀ ਪਈ ਹੈ ਤੁਹਾਡੇ ਨਾਲ ਵੀਡੀਓ ਬਣਾਉਣ ਦੀ, ਗੱਲਾਂ ਕਰਨ ਦੀ। ਪਰ ਮੈਂ ਇੱਕ ਜ਼ਰੂਰੀ ਗੱਲ ਤੁਹਾਡੇ ਨਾਲ ਜ਼ਰੂਰ ਕਰਨਾ ਚਾਹੁੰਦੀ ਸੀ। ਮੈਂ ਚਾਹੁੰਦੀ ਸੀ ਵੀ ਚਾਹੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੇ, ਚਾਹੇ ਚੰਗੀ ਲੱਗੇ, ਹੈ ਨਾ, ਪਰ ਮੈਂ ਦੱਸਣਾ ਜ਼ਰੂਰ ਚਾਹੂੰਗੀ ਵੀ ਇਹ ਗੱਲਾਂ ਵੀਰੇ ਰੀਅਲ ਹੁੰਦੀਆਂ, ਸੱਚੀਆਂ ਹੁੰਦੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਲੋਕ ਕੁਛ ਗੱਲਾਂ ਦੇ ਪਰਦੇ ਰੱਖ ਲੈਂਦੇ ਆ, ਮੈਂ ਤੁਹਾਨੂੰ ਕਿਸੇ ਪਰਦੇ 'ਚ ਨਹੀਂ ਰੱਖਣਾ ਚਾਹੁੰਦੀ। ਮੈਂ ਨਹੀਂ ਚਾਹੁੰਦੀ ਵੀ ਜੋ ਤਕਲੀਫਾਂ 'ਚੋਂ ਮੈਂ ਗੁਜ਼ਰ ਰਹੀ ਹਾਂ, ਤੁਸੀਂ ਵੀ ਗੁਜ਼ਰੋ। ਤੁਹਾਡੀ ਵੀ ਜ਼ਿੰਦਗੀ 'ਤੇ ਐਸਾ ਦਿਨ ਆਵੇ ਵੀ ਤੁਸੀਂ ਇੱਕ ਜਿਉਂਦਾ ਲਾਸ਼ ਬਣ ਜਾਓ। ਮੈਂ ਕਦੇ ਵੀ ਨਹੀਂ ਚਾਹੁੰਦੀ, ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ। ਮੇਰਾ ਸਭ ਤੋਂ ਵੱਧ ਪੰਗਾ ਇਹੀ ਆ ਵੀ ਮੇਰੇ ਦਿਲ 'ਚ ਜੋ ਗੱਲ ਹੁੰਦੀ ਹੈ ਮੈਂ ਬੋਲ ਦਿੰਦੀ ਹਾਂ, ਮੈਥੋਂ ਲੁਕੋਈ ਨਹੀਂ ਜਾਂਦੀ, ਚਾਹੇ ਕੋਈ ਬੁਰਾ ਮੰਨੇ ਚਾਹੇ ਚੰਗਾ ਮੰਨੇ। ਮੇਰੀ ਆਵਾਜ਼ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਊਗੀ ਕਿਉਂਕਿ ਥੋੜ੍ਹਾ ਜਿਹਾ ਸਿਹਤ ਡਾਊਨ ਚੱਲ ਰਹੀ ਆ। ਅੱਜ ਕੁਛ ਟੈਸਟ ਕਰਵਾਏ ਆ, ਉਹਦੇ ਵਿੱਚ ਲੀਵਰ ਨੂੰ ਸੋਜ ਦੱਸੀ ਆ ਅਤੇ ਸੈੱਲ ਅੱਗੇ ਨਾਲੋਂ ਥੋੜ੍ਹੇ ਜਿਹੇ ਠੀਕ ਨੇ। ਇੱਕ ਬਲੱਡ ਘੱਟ ਆ, ਬਲੱਡ ਮੈਨੂੰ ਪਤਾ ਹੀ ਨਹੀਂ ਸੀ, 6.5 ਗ੍ਰਾਮ ਰਹਿ ਗਿਆ ਮੇਰੇ 'ਚ, ਅਤੇ ਮੈਂ ਚੈੱਕ ਨਹੀਂ ਸੀ ਕਰਾਇਆ, ਮੈਨੂੰ ਪਤਾ ਨਹੀਂ ਸੀਗਾ। ਉਹ ਜਦੋਂ ਦੀ ਮੈਂ 3 ਕਿੱਲੋ ਦੀ ਰਸੌਲੀ ਕਢਵਾਈ ਆ, ਉਹ ਤੋਂ ਬਾਅਦ ਮੈਂ ਬਾਹਲੇ ਚੈੱਕ ਟੈਸਟ ਟੂਸਟ ਜਿਹੇ ਨਹੀਂ ਕਰਵਾਏ ਸੀ। ਬਾਕੀ ਖਾਣ ਪੀਣ 'ਤੇ ਧਿਆਨ ਵੀ ਘੱਟ ਹੀ ਰਹਿੰਦਾ। ਵੇਟ ਵੀ ਕਾਫੀ ਘੱਟ ਗਿਆ ਮੇਰਾ, ਵੇਟ 62 ਕਿੱਲੋ ਵੇਟ ਸੀ ਅਤੇ 56 ਕਿੱਲੋ ਰਹਿ ਗਿਆ। ਬਾਕੀ ਮੇਰੇ ਨਾ ਵੀਰੇ, ਮੇਰੇ 'ਤੇ ਨਾ ਦੋ ਟੈਨਸ਼ਨਾਂ ਇਕੱਠੀਆਂ ਪੈ ਗਈਆਂ। ਇੱਕ ਤਾਂ ਉਹੀ ਟੈਨਸ਼ਨ ਹੋ ਗਈ ਵੀ ਮੇਰੇ ਭਾਪੇ ਦਾ 30 ਸਾਲ ਪੁਰਾਣਾ ਕੇਸ ਜਿਹਾ ਚੱਕ ਲਿਆ, ਉਹਦਾ ਕਰਕੇ ਵੀ ਮੈਂ ਨਾ ਚਾਹੁੰਦੀ ਵੀ ਉਹ ਬੈਕ ਵਗ ਗਈ। ਬਹੁਤ ਬਹੁਤ ਕੋਸ਼ਿਸ਼ ਕੀਤੀ ਸੀ ਵੀ ਮੈਂ ਬੈਕ ਜਾਵਾਂ ਨਾ, ਮੇਰਾ ਦਿਮਾਗ ਉੱਥੇ ਜਾਵੇ ਨਾ, ਪਰ ਮੱਲੋ ਮੱਲੀ ਵਗ ਗਿਆ, ਧੱਕੇ ਨਾਲ ਹੀ ਵਗ ਗਿਆ। ਮੈਥੋਂ ਗੱਲਾਂ ਝੱਲੀਆਂ ਨਹੀਂ ਗਈਆਂ ਕਿਉਂਕਿ ਉਹ ਮੈਂ ਫੇਸ ਕੀਤੀਆਂ। ਸਹੀ ਪੁੱਛੋ, ਅੱਗੇ ਮੈਂ ਵੀਡੀਓ ਬਣਾਉਂਦੀ ਰੋ ਪੈਂਦੀ, ਹੁਣ ਤਾਂ ਮੈਥੋਂ ਰੋਇਆ ਵੀ ਨਹੀਂ ਜਾਂਦਾ ਕਿਉਂਕਿ ਪੱਖੇ ਇੰਨੇ ਕਮਜ਼ੋਰ ਹੋ ਗਏ, ਰੋ ਵੀ ਹੁੰਦਾ ਨਹੀਂ ਮੇਰੇ ਤੋਂ। ਅਤੇ ਦੂਜੀ ਗੱਲ ਮੈਂ ਤੁਹਾਨੂੰ ਇੱਕ ਭੁਲੇਖੇ 'ਚੋਂ ਇਹ ਕੱਢਣਾ ਚਾਹੁੰਦੀ ਸੀ, ਜੇ ਮੇਰੀ ਮੰਨੋਗੇ ਕਦੇ ਕਿਸੇ 'ਤੇ ਵਿਸ਼ਵਾਸ ਨਾ ਕਰਿਓ, ਕਦੇ ਵੀ ਕਿਸੇ 'ਤੇ ਵੀ ਵਿਸ਼ਵਾਸ ਨਾ ਕਰਿਓ। ਜੇ ਤੁਸੀਂ ਵਿਸ਼ਵਾਸ ਕਰ ਲਿਆ ਕਿਸੇ 'ਤੇ, ਤੁਹਾਡੀ ਜ਼ਿੰਦਗੀ ਤਹਿਸ ਨਹਿਸ ਹੋ ਜੂ। ਤੁਹਾਨੂੰ ਕੋਈ ਵੀ ਬੰਦਾ ਬਰਬਾਦ ਕਰਕੇ 2 ਮਿੰਟ 'ਚ ਤੁਰ ਜੂ। ਇੱਥੇ ਕਿਸੇ ਦਾ ਕੁਛ ਨਹੀਂ ਜਾਂਦਾ ਵੀਰੇ, ਜਿਹੜਾ ਬਰਬਾਦ ਹੁੰਦਾ ਜਾਂ ਤਾਂ ਉਹਨੂੰ ਪਤਾ ਹੁੰਦਾ।
ਜਾਂ ਜਿਹਦੇ ਨਾਲ ਹੋਈ ਹੁੰਦੀ ਹੈ ਉਹਨੂੰ ਪਤਾ ਹੁੰਦਾ। ਇੱਥੇ ਲੋਕ ਤੁਹਾਡੀਆਂ ਨਬਜ਼ਾਂ ਦਾ ਦੱਬ ਕੇ ਵੇਖਦੇ ਆ, ਜਿਉਂਦਾ ਕਿ ਮਰਿਆ। ਕਸਰ ਨਹੀਂ ਛੱਡਦੇ ਤੁਹਾਡੇ ਨਾਲ ਕੋਈ ਵੀ। ਇੱਕ ਗੱਲ ਮੇਰੀ ਹੋਰ ਨੋਟ ਕਰਿਓ, ਤੁਹਾਡੇ ਨਾਲ ਸਭ ਤੋਂ ਵੱਧ ਵਿਸ਼ਵਾਸਘਾਤ ਬੰਦਾ ਉਹ ਕਰੂ ਜਿਹੜਾ ਤੁਹਾਡੇ ਜਮਾਂ ਢਿੱਡ ਦੇ ਨੇੜੇ ਹੋਇਆ। ਇਹ ਮੇਰੀਆਂ ਪਰਖੀਆਂ ਹੋਈਆਂ ਗੱਲਾਂ। ਅਤੇ ਕਦੋਂ ਤੁਹਾਨੂੰ ਕੋਈ ਥੱਲੇ ਸਿੱਟ ਜੂ, ਤੁਹਾਨੂੰ ਕੁਛ ਨਹੀਂ ਪਤਾ। ਕੌਣ ਤੁਹਾਡੇ ਨਾਲ ਰਹਿ ਕੇ ਤੁਹਾਡੇ ਨਾਲ ਫਰਾਡ ਕਰ ਰਿਹਾ, ਤੁਹਾਨੂੰ ਕੁਛ ਵੀ ਨਹੀਂ ਪਤਾ। ਪਰ ਮੈਂ ਫਿਰ ਵੀ ਤੁਹਾਨੂੰ ਵਾਰਨਿੰਗ ਦਿੰਦੀ ਹਾਂ, ਜਿਹਤੇ ਤੁਸੀਂ ਫੁੱਲ ਵਿਸ਼ਵਾਸ ਕੀਤਾ ਨਾ, ਇੱਕ ਵਾਰੀ ਉਹਦੇ ਬਾਰੇ ਫੁੱਲ ਜਾਣ ਲਿਓ। ਚਾਹੇ ਤੁਹਾਨੂੰ ਜੋ ਮਰਜ਼ੀ ਕਰਨਾ ਪੈ ਜੇ, ਉਸ ਇਨਸਾਨ ਬਾਰੇ ਜ਼ਰੂਰ ਪਤਾ ਕਰ ਲਿਓ ਜਿਹਤੇ ਤੁਸੀਂ ਹੱਦੋਂ ਵੱਧ ਵਿਸ਼ਵਾਸ ਕੀਤਾ ਵੀ ਉਹ ਫਰਾਡ ਤਾਂ ਨਹੀਂ ਹੋ ਰਿਹਾ, ਮੇਰੇ ਨਾਲ ਕੋਈ ਫਰਾਡ ਹੋ ਤਾਂ ਨਹੀਂ ਰਿਹਾ, ਧੋਖਾ ਤਾਂ ਨਹੀਂ ਹੋ ਰਿਹਾ। ਇਹ ਚੀਜ਼ਾਂ ਮੇਰੇ ਨਾਲ ਹੋ ਗਈਆਂ ਅਤੇ ਤੁਸੀਂ ਬਚ ਕੇ ਰਹੋ। ਫਰਾਡ ਬਹੁਤ ਆ ਵੀਰੇ, ਲੋਕ ਤੁਹਾਨੂੰ ਯੂਜ ਕਰਦੇ ਆ, ਤੁਹਾਨੂੰ ਵਰਤਦੇ ਆ, ਵਰਤ ਕੇ ਤੁਹਾਨੂੰ ਦੁੱਧ 'ਚੋਂ ਮੱਖੀ ਵਾਂਗੂ ਕੱਢ ਦਿੰਦੇ ਆ। ਇਹ ਗੱਲ ਵੀ ਮੇਰੀ ਧਿਆਨ ਨਾਲ ਸੁਣ ਲਿਓ, ਕਦੇ ਬੇਗਾਨੇ ਆਪਣੇ ਨਹੀਂ ਬਣਦੇ। ਇਹ ਮੈਥੋਂ ਵੱਧ ਕੇ ਕੋਈ ਨਹੀਂ ਜਾਣ ਸਕਦਾ। ਕਦੇ ਬੇਗਾਨਾ ਬੰਦਾ ਤੁਹਾਡਾ ਆਪਣਾ ਨਹੀਂ ਬਣੂਗਾ। ਉਹ ਤੁਹਾਨੂੰ ਸਿਰਫ ਯੂਜ ਕਰੂਗਾ, ਤੁਹਾਡੀਆਂ ਲੋੜਾਂ, ਤੁਹਾਥੋਂ ਲੋੜਾਂ, ਕੁਛ ਵੀ ਚੀਜ਼ ਦੀ ਲੋੜ ਆ ਲਊਗਾ, ਸਮਾਂ ਪੈ ਕੇ ਤੁਹਾਨੂੰ ਆਪਣੀ ਔਕਾਤ ਵੀ ਦਿਖਾ ਦੂਗਾ। ਘਟੀਆ ਬੰਦੇ ਦੀ ਨਿਸ਼ਾਨੀ ਹੁੰਦੀ ਹੈ, ਉਹ ਲੱਖ ਜ਼ੁਲਮ ਕਰਕੇ ਹੈ ਨਾ ਆਪਣੇ ਆਪ ਨੂੰ ਸੱਚ ਸਾਬਤ ਕਰਨ 'ਚ ਲੱਗ ਜਾਂਦਾ ਵੀ ਮੈਂ ਸਹੀ ਹਾਂ, ਮੈਂ ਸੱਚਾ। ਉਹਨੂੰ ਆਪਣੇ ਜ਼ੁਲਮ ਪਤਾ ਕਿਉਂ ਨਹੀਂ ਦੀਂਹਦੇ? ਕਿਉਂਕਿ ਉਹਨੇ ਕੀਤਾ ਹੀ ਫਰਾਡ ਹੁੰਦਾ। ਫਰੋਡੀ ਬੰਦਾ ਕਦੇ ਜ਼ੁਲਮ ਨਹੀਂ ਦੇਖਦਾ ਹੁੰਦਾ। ਮੇਰੇ ਨਾਲ ਵੀ ਹੋਇਆ, ਮੈਥੋਂ ਲੋਕਾਂ ਵਾਂਗੂ ਲੁਕੋਏ ਨਹੀਂ ਰੱਖੇ ਜਾਂਦੇ। ਫਰਾਡ ਬਹੁਤ ਬੁਰੀ ਚੀਜ਼ ਹੈ ਵੀਰੇ। ਪਤਾ ਕਰਿਆ ਕਰੋ। ਜਿਹਤੇ ਤੁਹਾਨੂੰ ਸ਼ੱਕ ਪੈ ਜੇ ਨਾ ਕਿਸੇ ਵੀ ਚੀਜ਼ ਦਾ ਵੀ ਆ, ਕੋਈ ਵੀ ਚੀਜ਼ 'ਚ ਸ਼ੱਕ ਪੈ ਜੇ, ਸਿੱਧੀ ਜਿਹੀ ਗੱਲ ਆ ਵੀਰੇ, ਬਾਅਦ 'ਚ ਪਛਤਾਓਗੇ, ਕੁਛ ਨਹੀਂ ਬਣਦਾ। ਜੇ ਤੁਹਾਡੇ ਦਿਲ 'ਚ ਕਿਸੇ ਚੀਜ਼ ਲਈ ਸ਼ੱਕ ਆ ਗਿਆ ਤਾਂ ਉਹ ਸ਼ੱਕ ਨੂੰ ਕਲੀਅਰ ਕਰ ਲਿਓ। ਕਿਤੇ ਉਹ ਸ਼ੱਕ ਕੱਢਦੇ ਕੱਢਦੇ ਤੁਸੀਂ ਲੇਟ ਹੋ ਗਏ ਨਾ, ਤੇ ਤੁਸੀਂ ਬਰਬਾਦ ਹੋ ਜਾਓਗੇ। ਸ਼ੱਕ ਕੱਢਣਾ ਸਭ ਤੋਂ ਜ਼ਰੂਰੀ ਹੈ ਹੁਣ। ਕਿਸੇ ਦੀ ਸਹੁੰ 'ਤੇ ਵਿਸ਼ਵਾਸ ਨਾ ਕਰਿਓ। ਕੋਈ ਬੰਦਾ, ਕੋਈ ਵੀ ਇਨਸਾਨ ਤੁਹਾਨੂੰ ਕਹੇ ਗੁਰੂ ਘਰ ਜਾ ਕੇ ਮੈਂ ਸਹੁੰ ਖਾਂਦਾ, ਯਕੀਨ ਨਾ ਕਰਿਓ। ਇੱਥੇ ਸਭ ਤੋਂ ਵੱਧ ਝੂਠੇ ਬੰਦੇ ਗੁਰੂ ਘਰ ਜਾ ਕੇ ਸਹੁੰਆਂ ਝੂਠੀਆਂ ਖਾਂਦੇ ਆ। ਉਹ ਚੀਜ਼ ਦਾ ਵਿਸ਼ਵਾਸ ਨਹੀਂ ਕਰਨਾ। ਨੰਬਰ 2, ਕਿਸੇ ਨੂੰ ਲੋੜ ਤੋਂ ਵੱਧ ਇੱਜ਼ਤ ਨਾ ਦਿਓ। ਲੋੜ ਤੋਂ ਵੱਧ ਦਿੱਤੀ ਇੱਜ਼ਤ ਤੁਹਾਨੂੰ ਦੁੱਖ ਦੇਊਗੀ ਹੀ ਦੇਊਗੀ। ਤੁਹਾਡੇ ਆਪਦੇ ਪਰਿਵਾਰ ਬਿਨਾਂ ਤੁਹਾਡੇ ਨਾਲ ਕੋਈ ਨਹੀਂ ਖੜ੍ਹਦਾ, ਇਹ ਗੱਲ ਮੇਰੀ ਲੜ ਬੰਨ੍ਹ ਲਿਓ।
ਅੱਜ ਮੈਂ ਬਿਮਾਰ ਹਾਂ, ਮੰਜੇ 'ਚ ਪਈ ਹਾਂ। ਅੱਜ ਕੱਲ੍ਹ ਤੁਹਾਨੂੰ ਇਹ ਚੀਜ਼ ਦਾ ਪਤਾ ਵੀ ਛੋਟੀ ਜਿਹੀ ਬਿਮਾਰੀ ਵੀ ਬੰਦੇ ਦੀ ਜਾਨ ਲੈ ਲੈਂਦੀ ਆ, ਹੈ ਨਾ। ਅਤੇ ਮੇਰੇ 'ਚ ਤਾਂ ਪ੍ਰੋਬਲਮਾਂ ਹੀ ਤਿੰਨ ਚਾਰ ਆ ਗਈਆਂ। ਮੇਰਾ ਮਤਲਬ ਤੁਹਾਨੂੰ ਡਰਾਉਣਾ ਨਹੀਂ ਹੈਗਾ, ਨਾ ਮੈਂ ਡਰਦੀ ਹਾਂ, ਨਾ ਮੈਂ ਤੁਹਾਨੂੰ ਡਰਾਵਾਂ, ਕਿਉਂਕਿ ਮੇਰੇ ਇਹ ਗੱਲ ਯਾਦ ਆ ਵੀ ਜੇ ਜਿੱਥੇ ਰੱਬ ਨੇ ਮੌਤ ਲਿਖੀ ਉੱਥੇ ਮਿਲਣੀ ਆ, ਅਤੇ ਆਪਾਂ ਮੌਤ ਤੋਂ ਕਦੇ ਨਹੀਂ ਡਰਦੇ। ਐਸੀ ਜ਼ਿੰਦਗੀ ਵੀ ਕਿਸ ਕੰਮ ਦੀ ਜਿਹ 'ਚ ਫਰੋਡ ਹੀ ਫਰੋਡ ਹੋਣ, ਧੋਖੇ ਹੀ ਧੋਖੇ ਹੋਣ, ਉਹ ਜ਼ਿੰਦਗੀ ਵੀ ਕੋਈ ਜ਼ਿੰਦਗੀ ਨਹੀਂ ਹੁੰਦੀ। ਅਤੇ ਇਹ ਗੱਲ ਜ਼ਰੂਰ ਧਿਆਨ ਨਾਲ ਸੁਣ ਲਿਓ, ਜਿੱਥੇ ਤੁਹਾਡੇ ਆਪਣੇ ਖੜ੍ਹਨਗੇ, ਬੇਗਾਨੇ ਨਹੀਂ ਖੜ੍ਹਦੇ। ਬੇਗਾਨੇ ਬੇਗਾਨੇ ਹੁੰਦੇ ਆ ਵੀਰੇ, ਬੇਗਾਨੇ ਇੱਕ ਨਾ ਇੱਕ ਦਿਨ ਆਪਣਾ ਰੰਗ ਦਿਖਾ ਜਾਂਦੇ ਆ, ਉਹ ਆਪਣੇ ਪਰਿਵਾਰ ਦੇ ਬਣ ਜਾਂਦੇ ਆ। ਜਿਨ੍ਹਾਂ ਲਈ ਤੁਸੀਂ ਬਹੁਤ ਕੁਛ ਕੀਤਾ ਹੁੰਦਾ ਨਾ, ਸਮਾਂ ਪੈ ਕੇ ਇੱਕ ਦਿਨ ਉਹ ਵੀ ਤੁਹਾਨੂੰ ਆਪਣਾ ਰੰਗ ਦਿਖਾ ਜਾਂਦੇ ਆ, ਉਹ ਬਦਲ ਜਾਂਦੇ ਆ, ਉਹ ਆਪਣੇ ਪਰਿਵਾਰ ਨਾਲ ਜਾ ਖੜ੍ਹਦੇ ਆ। ਤਾਂ ਤੁਹਾਨੂੰ ਕਹਿਣੀ ਆ ਵੀ ਆਪਣੇ ਪਰਿਵਾਰ ਦਾ ਇਹ ਧਿਆਨ ਰੱਖੋ, ਤੁਹਾਡਾ ਪਰਿਵਾਰ ਤੁਹਾਡੀ ਮਦਦ ਕਰੂਗਾ, ਦੂਜਾ ਬੰਦਾ ਨਹੀਂ ਕਰੂਗਾ। ਦੂਜੇ ਬੇਗਾਨੇ ਹੁੰਦੇ ਆ, ਸਿਰਫ ਬੇਗਾਨੇ ਬੇਗਾਨੇ ਹੁੰਦੇ ਆ ਅਤੇ ਬੇਗਾਨੇ ਕਦੇ ਆਪਣੇ ਬਣ ਨਹੀਂ ਸਕਦੇ। ਇਹ ਗੱਲ ਸੱਚ ਆ, 100% ਸੱਚ ਆ। ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ, ਮੇਰਾ ਕੰਮ ਸੀ ਤੁਹਾਨੂੰ ਦੱਸਣਾ। ਜਿਹਦਾ ਜ਼ਿਆਦਾ ਕਰੋਗੇ, ਉਸੇ ਤੋਂ ਤੁਸੀਂ ਜ਼ਿਆਦਾ ਧੋਖਾ ਖਾਓਗੇ। ਉਹੀ ਤੁਹਾਡੇ ਜੜ੍ਹਾਂ 'ਚੋਂ ਦਾਤੀ ਫੇਰ ਕੇ ਉੱਡ ਜਾਣਗੇ। ਤੁਹਾਡੇ ਨਾਲ ਫਰੋਡ ਵੀ ਹੋਣਗੇ, ਵਿਸ਼ਵਾਸਘਾਤ ਵੀ ਹੋਏ ਹੋਣਗੇ, ਧੋਖੇ ਵੀ ਹੋਣਗੇ, ਤੁਹਾਡੇ ਨਾਲ ਹੇਰਾ ਫੇਰੀਆਂ ਵੀ ਹੋਈਆਂ ਹੋਣਗੀਆਂ, ਪਰ ਤੁਹਾਨੂੰ ਪਤਾ ਨਹੀਂ ਲੱਗਦਾ, ਕਿਉਂਕਿ ਤੁਸੀਂ ਵਿਸ਼ਵਾਸ ਹੀ ਕਿਸੇ 'ਤੇ ਬਾਹਲਾ ਕਰ ਲੈਂਦੇ ਹੋ। ਜੇ ਆਪਣੀ ਜ਼ਿੰਦਗੀ ਸੌਖੀ ਟਪਾਉਣੀ ਹੈ ਨਾ, ਤਾਂ ਲੋਕਾਂ ਨੂੰ ਸ਼ੱਕ ਦੀ ਨਜ਼ਰ ਨਾਲ ਜ਼ਰੂਰ ਦੇਖਿਓ, ਧੋਖਾ ਨਹੀਂ ਖਾਓਗੇ, ਨਹੀਂ ਤਾਂ ਬਹਿ ਕੇ ਸੋਚੀ ਜਾਓਗੇ। ਕਿਉਂਕਿ ਟਾਈਮ ਪੈਣ 'ਤੇ ਹਰ ਇੱਕ ਚੀਜ਼ ਇੱਥੇ ਬਦਲ ਜਾਂਦੀ ਹੈ, ਹਰ ਬੰਦਾ ਬਦਲ ਜਾਂਦਾ। ਵਿਸ਼ਵਾਸ ਕਰਨਾ ਛੱਡ ਦਿਓ, ਸੌਖੇ ਰਹੋਗੇ। ਇਹ ਸਮਾਂ ਹੀ ਇਹੋ ਜਿਹਾ ਆ ਗਿਆ ਵੀਰੇ, ਇੱਥੇ ਹੱਥ ਹੱਥ ਨੂੰ ਖਾ ਰਿਹਾ। ਤੁਸੀਂ ਭੁਲੇਖੇ 'ਚ ਜ਼ਿੰਦਗੀ ਕੱਢ ਲੈਂਦੇ ਹੋ, ਫਲਾਨਾ ਮੇਰੇ ਨਾਲ ਆ, ਧਮਕਾ ਮੇਰੇ ਨਾਲ ਆ, ਪਰ ਹਕੀਕਤ 'ਚ ਜਦੋਂ ਤੁਹਾਨੂੰ ਪਤਾ ਲੱਗਦਾ ਵੀ ਜਿਹੜੇ ਤੁਹਾਡੇ ਨਾਲ ਹੋਣ ਦਾ ਦਾਅਵਾ ਕਰਦੇ ਆ, ਤੁਹਾਡੇ ਜੜ੍ਹਾਂ 'ਚ ਤਾਂ ਉਹੀ ਬੈਠੇ ਆ। ਜਿਨ੍ਹਾਂ ਤੋਂ ਤੁਸੀਂ ਨਫ਼ਰਤ ਕਰਦੇ ਹੋ, ਤੁਹਾਡੀਆਂ ਜੜ੍ਹਾਂ 'ਚ ਨਹੀਂ ਬੈਠੇ ਹੁੰਦੇ। ਤੁਹਾਡੀਆਂ ਜੜ੍ਹਾਂ 'ਚ ਉਹ ਬਹਿੰਦੇ ਜਿਨ੍ਹਾਂ ਨੂੰ ਤੁਸੀਂ ਸਭ ਤੋਂ ਵੱਧ ਪਿਆਰ ਕਰਦੇ ਹੋ। ਉਹਨਾਂ ਨੇ ਜ਼ਿੰਦਗੀ 'ਚ ਸਭ ਰੰਗ ਮਾਣੇ ਹੁੰਦੇ ਆ, ਮਾਣ ਰਹੇ ਹੁੰਦੇ ਆ, ਪਰ ਤੁਹਾਡੇ ਨਾਲ ਫਰੋਡ ਕਰ ਰਹੇ ਹੁੰਦੇ ਆ। ਇਹਨਾਂ ਗੱਲਾਂ ਦਾ ਧਿਆਨ ਰੱਖਿਓ, ਮੇਰੇ ਵਾਂਗੂ ਆਪਣੀ ਜ਼ਿੰਦਗੀ ਨੂੰ ਬਰਬਾਦ ਨਾ ਕਰਿਓ। ਮੈਂ ਲੋਕਾਂ 'ਤੇ ਬਹੁਤ ਵਿਸ਼ਵਾਸ ਕਰ ਕਰ ਦੇਖ ਲਿਆ, ਸਭ ਨੇ ਮੇਰਾ ਵਿਸ਼ਵਾਸ ਤੋੜਿਆ। ਅਤੇ ਅੱਜ ਆਪਾਂ ਇਕੱਲੇ ਰੱਬ ਨਾਲ ਜੁੜੇ ਹਾਂ। ਰੱਬ ਨਾਲ ਪਤਾ ਕਿਉਂ ਜੁੜੇ ਹਾਂ? ਕਿਉਂਕਿ ਪਤਾ ਵੀ ਰੱਬ ਤੋਂ ਬਿਨਾਂ ਹੁਣ ਕਿਸੇ ਨੇ ਪਾਰ ਨਹੀਂ ਲਾਉਣਾ।
ਸੌਰੀ ਵੀਰੇ, ਮੇਰਾ ਵੀਡੀਓ ਬਣਾਉਣ ਨੂੰ ਤੁਹਾਡੇ ਨਾਲ ਹੋਰ ਵੀ ਜੀਅ ਕਰਦਾ। ਮੇਰੇ ਇੱਥੇ ਚੀਸਾਂ ਪੈਂਦੀਆਂ ਮੈਂ ਜਦੋਂ ਜ਼ਿਆਦਾ ਬੋਲਦੀ ਹਾਂ। ਸੋ ਵਾਹਿਗੁਰੂ ਆਪ ਨੂੰ ਖੁਸ਼ ਰੱਖਣ, ਪਰਮਾਤਮਾ ਕਰੇ ਤੁਹਾਡੇ ਨਾਲ ਕਦੇ ਕੋਈ ਫਰਾਡ ਨਾ ਹੋਵੇ, ਕੋਈ ਤੁਹਾਡੇ ਨਾਲ ਧੋਖਾ ਨਾ ਕਰੇ, ਕੋਈ ਤੁਹਾਨੂੰ ਥੱਲੇ ਨਾ ਸਿੱਟੇ, ਨੀਚੇ ਨਾ ਦਿਖਾਵੇ। ਯਾਦ ਰੱਖਿਓ, ਵਿਸ਼ਵਾਸ ਨਹੀਂ ਕਰਨਾ ਕਿਸੇ 'ਤੇ ਵੀ।